ਸਤਿ ਸ੍ਰੀ ਅਕਾਲ ਜੀ, ਨਵੇਂ ਵਲੌਗ 'ਚ ਸਵਾਗਤ ਕਰਦੇ ਆ ਤੁਹਾਡਾ। ਇਹਦੇ ਪਹਿਲਾਂ ਇੱਧਰਲੀ
ਇਹਦੇ ਅੰਦਰਲੀ ਸਾਈਡ ਫੱਟੀ ਰੱਖਣ ਦੀ ਲੋੜ।
ਇਹਦੇ ਸਾਈਡ ਲਾਈਏ ਪਹਿਲਾਂ, ਇੱਧਰਲੀ ਸਾਈਡ ਨੂੰ ਤਾਂ ਥੱਲੇ ਕਰ ਲਈਏ। ਇੱਧਰੋਂ ਦੇਖੀ ਮਾੜਾ ਜਿਹਾ, ਇੱਧਰ ਸਹੀ ਹੈ ਇੱਧਰ।
ਅੰਦਰੋਂ ਹੀ, ਬਾਹਰੋਂ ਹੀ ਪਤਾ ਲੱਗਣਾ, ਅੰਦਰੋਂ ਕੀ ਪਤਾ ਲੱਗਣਾ।
ਗੱਬੇ ਲਾਉਣੀ ਹੈ ਨਹੀਂ?
ਗੱਬੇ ਬਾਅਦ ਚ ਲਾ ਦੇ, ਇੱਕ ਪੱਕਾ ਇੱਕੋ ਵਾਰੀ ਕਰਾਂਗੇ ਸਾਰਾ। ਹੁਣ ਇੱਧਰਲੇ ਪਾਸਾ ਦੇਖ ਲਾ।
ਪਾਸਾ ਘੁਮਾਉਣਾ ਇੱਧਰਲਾ ਬਸ, ਥੱਲੇ ਦੂਜੇ ਨਹੀਂ ਲਾਉਣਾ। ਇਹਨੂੰ ਫੜੀ ਇੱਥੋਂ ਮਾੜਾ ਜਿਹਾ।
ਬਾਹਰ ਤਾਂ ਨਹੀਂ ਆਈ। ਨਹੀਂ, ਸਹੀ ਤਾਂ ਹੈਗੀ ਹੈ।
ਬਸ ਸਹੀ ਆ। ਇਹਨੂੰ ਮਾੜਾ ਦੱਬ ਕੇ ਲਵਾ ਦਈਏ ਗੱਬੇ।
ਕਿਨਾਰੇ ਤੇ ਬਾਹਰ ਨੂੰ ਨਿਕਲਦਾ।
ਫਿਰ ਨਹੀਂ ਨਹੀਂ, ਆਹੋ ਹੀ ਮਾੜਾ ਜਿਹਾ ਹੋ ਜੂ। ਜਾਂ ਬਾਅਦ ਚ ਲਾਉਣਾ, ਪਰ ਫਿਰ ਹੱਥ ਇੱਧਰੋਂ ਪੈ ਜਾਣਾ। ਚੱਲ ਕੋਈ ਨਹੀਂ, ਉਹ ਬਾਅਦ ਚ ਲਾ ਦੇ ਗੂੰਦ। ਮੈਂ ਕਿਹਾ ਸੁੱਕਣਾ ਤਾਂ।
ਸਿਰੇ ਤੇ ਲਾ ਦੇ ਇੱਕ ਫੇਰ ਹੁਣ ਸਿਰੇ ਤੇ ਤਾਂ ਲਾਈ ਤੇ ਆਹੋ, ਲਾਈ ਤਾਂ ਹੈ ਨਹੀਂ ਇੱਥੇ।
ਕਿਹੜੇ ਤੇ ਲਾ ਦਈਏ ਇੱਥੇ? ਇਹ ਲਾ ਦੇ। ਪੇਟੀ ਲੱਗਦੀ ਤਾਂ ਸਹੀ ਹੈ।
ਪੇਟੀ ਵਧੀਆ ਬਣ ਗਈ ਆ। ਗੂੰਦ ਲਾਉਣਾ ਪੈਣਾ।
ਉਹ ਤਾਂ ਲਾ ਦਿੰਦੇ ਆ। ਆਹ ਪਾਸਾ ਅੰਦਰ ਤੋਂ ਰੱਖਿਆ ਸੀ ਪਹਿਲਾਂ।
ਆਹੋ, ਦੇਖ ਲੈ ਕਿੱਧਰ ਨੂੰ ਘੱਟ ਆ, ਵੇਲ ਜਿਹਾ ਲੱਗਦਾ ਉਧਰਲਾ ਪਾਸਾ।
ਉਹ ਤਾਂ ਠੋਕ ਕੇ ਹੋ ਜਾਣੀ।
ਉੱਦਾਂ ਗੱਲ ਕਰਦਾ ਵੀ ਵੇਲ ਦੇਖ ਲਈ।
ਦੋਨੇ ਪਾਸੇ ਉਹਨਾਂ ਠੀਕ ਆ।
ਨਹੀਂ, ਇੱਕ ਪਾਸੇ ਜ਼ਿਆਦਾ ਆਉਂਦਾ, ਇੱਕ ਪਾਸੇ ਘੱਟ ਆਉਂਦਾ।
ਨਹੀਂ ਇੱਥੇ।
ਕਹਿੰਦਾ
ਐ ਹੀ ਕਹਿੰਦਾ ਲੈ ਜਾ, ਲੈ ਜਾ ਕੇ।
ਇੰਨੇ ਚਿਰ ਬਾਅਦ ਬਣਾਇਆ ਤਾਂ ਹਲੇ ਕਹਿੰਦਾ ਲੱਗ ਗਿਆ। 15-20 ਦਿਨ ਤਾਂ ਮਹੀਨਾ ਹੀ ਹੋ ਚੱਲਾ।
ਮਹੀਨਾ ਹੋ ਗਿਆ।
ਮਹੀਨਾ ਤਾਂ ਹੋ ਹੀ ਗਿਆ ਹੋਣਾ। ਭੰਬਰੇ ਨੂੰ ਪੁੱਛੀਏ ਫਿਰ ਕੀ ਇਹ ਤੋਂ ਅੱਗੇ।
2000 ਦੀ ਵੇਚ ਦਿੰਦਾ।
ਪੁੱਛ ਲਾਂਗੇ ਵੀ ਕਿਸ ਹਿਸਾਬ ਨਾਲ ਦਊ। ਹੁਣ ਪੂਰਾ ਪੱਕਾ ਕਰਦੇ ਆ। ਬਾਕੀ ਅਗਲਾ ਰਹਿੰਦਾ ਮਾੜਾ ਮੋਟਾ ਖੁੰਝੇ ਜਿਹੇ ਹੋਊਗੇ, ਆਪਾਂ ਦੂਏ ਤੋਂ ਰੰਦਾ ਜਿਹਾ
ਲਵਾਉਣਾ ਪੈਣਾ ਤਾਂ।
ਨਾਲੇ ਦੂਆ ਆਪਾਂ ਕਿਹੜਾ ਕਢਾਉਣੇ ਆ, ਛੇਕ ਜਿਹਾ ਉਹ ਕਢਾ ਲਾਂਗੇ। ਇੱਧਰੋਂ ਸਾਹੋ ਸਾਹੀ ਹੋਇਆ ਪਿਆ ਬੰਦਾ।
ਸਾਹੋ ਸਾਹੀ ਹੋਣਾ ਪੇਚ ਮਾਮਾ ਸੌਖੇ ਦਿੱਤੇ ਨੇ, ਟਿਕਟ ਪਲਾਈ ਦੀ ਜਾਂਦੀ।
ਇੱਕ ਥੱਲਿਓਂ ਕੱਸਣੇ ਪੈਂਦੇ ਨਾ ਜ਼ਿਆਦਾ, ਜੱਬ ਇਹ ਪੈਂਦਾ। ਇਹ ਮੈਨੂੰ ਲੱਗਦਾ ਜ਼ਿਆਦਾ ਲੰਮਾ ਪੇਚ ਆ, ਥੋੜ੍ਹਾ ਛੋਟਾ।
ਲੰਮਾ ਨਹੀਂ।
ਟੇਢਾ ਚੱਲ ਗਿਆ।
ਨਹੀਂ, ਉਹ ਦੂਏ ਤੇ ਲੱਗਦਾ ਨਾਲ।
ਇੱਕ ਇਹਦੇ ਲਿਆ ਕੇ ਕੱਪੜਾ ਜਿਹੜਾ ਲਾਉਣਾ।
ਲੈਦਰ ਲਿਆ ਕੇ ਲਾਵਾਂਗੇ।
ਉਹ ਕੰਮ ਰਹਿ ਗਿਆ, ਬਾਕੀ ਤਾਂ ਚੱਲ ਹੌਲੀ ਹੌਲੀ ਹੋ ਚੱਲਾ। ਲਓ ਜੀ, ਜਾਲੀ ਵੀ ਕੱਸ ਹੋ ਗਈ, ਥੱਲੜੇ ਦਾ ਕੱਸ ਹੋ ਗਿਆ, ਬਸ ਉੱਪਰਲੇ ਰਹਿੰਦੇ ਆ। ਅੰਡਾ ਸ਼ੇਪ 2 ਇੱਧਰ ਲੱਗਾ ਜਵਾਨ।
ਇਹਨੂੰ ਟਵੀਟਰ ਲਾਉਣੇ ਆ ਦੋ ਜਾਂ ਨਹੀਂ?
ਇਹਨੂੰ ਇੱਥੇ ਲਿਆ ਕੇ ਨਾ ਛੋਟੇ ਸਪੀਕਰ ਆਉਂਦੇ ਟਵੀਟਰ ਵਾਂਗਰ, ਉਹ ਲਾਉਣਾ ਮੈਂ ਇੱਧਰ ਸਲਾਖ ਕਢਾ ਕੇ।
ਸਹੀ ਆ।
ਜਿੱਦਾਂ ਬੇਸਾਂ ਦੇ ਨੀ ਲਾਏ ਹੁੰਦੇ ਦੂਏ ਲਾਏ ਹੁੰਦੇ ਮੈਂ ਆ, ਦੋ ਇੱਧਰ ਦੋ ਉੱਧਰ, ਵਧੀਆ ਲੱਗਣੀ ਪੇਟੀ।
ਆਹੋ, ਨਿੱਕੇ ਨਿੱਕੇ ਦੋ ਲਾ ਦਈਏ। ਹਾਂ, ਫੇਰ ਵਧੀਆ ਲੱਗਣਾ,
ਹਾਂ ਹਾਂ, ਇਹਦੀਆਂ ਜਾਲੀਆਂ ਲਿਆ ਕੇ ਲਾਵਾਂਗੇ, ਜਾਲੀਆਂ ਨਾਲ ਵੀ ਜਦੋਂ ਸਪਰੇਅ ਕਰਨ ਤੋਂ ਪਹਿਲਾਂ, ਨਾਲੇ ਉੱਪਰ ਲਾਉਣ ਤੋਂ ਪਹਿਲਾਂ।
ਘੈਂਟ ਕੰਮ ਬਣ ਜਾਣਾ ਪੂਰਾ।
ਇੱਧਰ ਲਾ ਅੰਡਾ ਸ਼ੇਪ ਕਿੱਧਰ ਪਿਆ?
ਥੱਲੇ ਆ ਪਿਆ,
ਹੁਣ ਵਿੱਚ ਵਾਲਾ ਤਾਂ ਨਹੀਂ ਕੁਛ ਕਰਨ ਵਾਲਾ ਆਪਣਾ?
ਥੱਲੇ ਨਹੀਂ ਪਿਆ ਯਾਰ, ਕਿੱਥੇ ਰੱਖਿਆ? ਉਹ ਅੰਦਰ ਆ, ਆਹ ਲਿਫਾਫੇ ਸੱਚ ਆ, ਲਿਫਾਫੇ 'ਚ ਆ।
ਇੱਥੇ ਪਿਆ ਲਿਫਾਫੇ ਇਹ। ਮੈਂ ਕਿਹਾ ਵਿੱਚ ਵਾਲਾ ਤਾਂ ਨਹੀਂ ਆਪਣਾ ਹੁਣ ਕੋਈ ਕੰਮ ਕਰਨ ਵਾਲਾ?
ਵਿੱਚ ਤਾਂ ਕੁਛ ਵੀ ਨਹੀਂ ਹੁਣ ਕਰਨਾ ਆਪਾਂ ਤਾਂ, ਨਟ ਵੀ ਕੱਸ ਦਿੱਤੇ ਸਾਰੇ, ਹੋਰ ਆਪਣਾ ਕੋਈ ਵੀ ਨਹੀਂ ਕੰਮ।
ਕੰਮ ਆਪਣਾ ਵਿੱਚ ਵਾਲਾ ਨਾ ਹੋਵੇ, ਫੇਰ ਮੁੜ ਕੇ ਖੋਲ੍ਹਣਾ ਪਿਆ ਸਿਆਪਾ ਰਹਿਣਾ ਫੇਰ ਆਹ ਦੇਖੋ,
ਵਿੱਚ ਵਾਲਾ ਨਹੀਂ ਹੈਗਾ ਕੁਛ ਵੀ ਹੁਣ, ਨਟ ਤਾਂ ਹੁਣ ਚੈੱਕ ਨਟ ਕਰ ਦਿੱਤੇ ਸਾਰੇ।
ਉਹ ਨਟਾਂ ਦਾ ਹੀ ਆ, ਬਾਕੀ ਸਪੀਕਰ ਵੀ ਆਪਣੇ ਇੱਧਰ ਹੋ ਗਏ ਆ।
ਬੇਸ ਵੀ ਕੱਸ ਹੋ ਗਈਆਂ, ਜਾਲੀ ਵੀ ਲੱਗ ਗਈ ਆ।
ਇਹ ਦੋ ਕੰਮ ਵਾਲੀ ਡਬਲ ਕੋਇਲ ਆ, ਇਹ ਆਵਾਜ਼ ਵਾਲੀ ਬੇਸ ਆ ਨਾਲ, ਕੱਲੀ ਬੇਸ ਨਹੀਂ ਗੀ, ਇਹ ਦੂਜੀ ਬੇਸ ਆ, ਨਾਲ ਬੇਸ ਵੀ ਮਾੜੀ ਜਿਹੀ।
ਡਬਲ ਕੰਮ ਕਰਦੀ ਆ, ਆਵਾਜ਼ ਵੀ ਕਰਦੀ ਆ ਤੇ ਬੇਸ ਵੀ ਮਾਰਦੀ ਆ।
ਹਾਂ, ਡਬਲ ਕੋਇਲ ਆ ਇਹ ਸਪੀਕਰ ਵੀ।
ਬੇਸ ਦੇ ਵਿੱਚ ਹੀ ਆਉਂਦੀ ਇਹ ਵੀ।
ਇੱਕ ਵਾਰੀ ਮਾੜਾ ਜਿਹਾ ਹੁਣ ਇਹਨੂੰ ਫੜਨਾ ਪੈਣਾ, ਬੰਦ ਕਰ ਲਾ, ਨਹੀਂ ਤਾਂ 2 ਮਿੰਟ।
ਗੱਲਬਾਤ ਤਾਂ ਘੈਂਟ ਬਣ ਗਈ। ਇੱਕ ਹੁਣ ਪਿਆ ਉੱਤੇ ਕਿਹੜਾ ਜੀ ਉਹੀ ਰਹਿ ਗਿਆ, ਉਹਦੇ ਕਰਕੇ ਆ, ਬਾਕੀ ਤਾਂ ਸਹੀ ਆ।
ਬਾਥ ਵੀ ਲੱਗ ਗਿਆ, ਸਾਰਾ ਕੁਝ ਲੱਗ ਗਿਆ ਹੁਣ ਬਸ ਇਹਨੂੰ ਇੱਧਰ ਉਹ ਵੀ ਲੱਗ ਗਿਆ, ਆਹ ਵੀ ਲੱਗ ਗਿਆ, ਲੀਡਾਂ ਰਹਿ ਗਈਆਂ, ਲੀਡਾਂ ਹੋ ਗਈਆਂ ਫਿਰ।
ਆਹ ਦੇ ਲੀਡਾਂ ਉੱਪਰ ਹੀ ਨਾਲ ਹੀ ਲਾਈਆਂ,
ਹਾਂ, ਕਿੱਥੇ ਪਈਆਂ
ਆਹ ਦੇ ਨਾਲ ਹੀ।
ਪਾਲਿਸ਼ ਕਰਨਾ। ਲਾਈਟ ਦੇਖੀ ਐਂਪ ਦੇ ਪਿੱਛੇ ਆਉਂਦੀ ਆ ਉੱਧਰਲੀ ਸਾਈਡ
ਆਹੋ, ਹਰੀ ਹੋ ਗਈ ਆ।
ਹੈ।
ਇਹਦੇ ਪਿੱਛੇ ਪੇਪਰ ਲੱਗ ਗਿਆ ਤਾਂ ਫੇਰ ਇੱਕ ਕੰਮ ਆਪਾਂ ਦੂਆ ਵੀ ਕਰਾਂਗੇ ਇਹਦਾ ਲਿਖਾਉਣ ਦਾ ਵੀ।
ਉਹ ਆਹੋ ਤਾਂ ਕਰਨਾ ਹੀ ਪੈਣਾ।
ਹੋ ਗਈ ਧੰਨ ਧੰਨ, ਬਸ ਸਹੀ ਆ।
ਇਹਨੂੰ ਅੰਡਾ ਸ਼ੇਪ ਵੀ ਲਾ ਦੇਖੀ ਨਾਲ।
ਨਾ, ਉਹ ਤਾਂ ਫੇਰ ਹੁਣ ਹਵਾ ਕੱਢਣੀ ਪੈਣੀ ਆ, ਫੇਰ ਚੱਲਣਾ, ਹਵਾ ਨਹੀਂ ਨਿਕਲਦੀ। ਹਵਾ ਵੀ ਨਿਕਲਣ ਨੂੰ ਵੀ ਜਗ੍ਹਾ ਚਾਹੀਦੀ ਆ।
ਆਪਾਂ ਹੁਣ ਪੇਟੀ ਵਜਾ ਵਜੂ ਕੇ ਤੁਹਾਨੂੰ ਦਿਖਾਤੀ ਆ, ਫਿੱਟ ਹੋ ਗਈ ਆ। ਬਾਕੀ ਐਂਪ ਉਂਪ ਵੀ ਲੱਗ ਗਿਆ, ਥੋੜ੍ਹੀ ਹਵਾ ਕੱਢਣ ਵਾਲੀ ਆ, ਉਹ ਤੁਹਾਨੂੰ ਫੇਰ ਅਗਲੇ ਵਲੋਗ 'ਚ ਦਿਖਾਵਾਂਗੇ ਹਵਾ ਕਢਾ ਕੇ ਕਿੱਦਾਂ ਦੀ ਵੱਜਦੀ ਆ। ਇਹ ਵੀਡੀਓ ਦੇ ਇੱਥੇ ਐਂਡ ਕਰਦੇ ਆ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਹੱਲੇ ਪੇਟੀ ਤਾਂ ਪੂਰੀ ਤਿਆਰ ਨਹੀਂ ਗੀ, ਪਰ ਫੇਰ ਵੀ ਦੱਸਿਓ ਵੀ ਪੇਟੀ ਕਿਵੇਂ ਵਧੀਆ ਆਵਾਜ਼ ਆ, ਕਿਵੇਂ ਨਹੀਂ ਗੀ, ਤੇ ਬੇਸ ਬੂਸ ਵੀ ਕਿਵੇਂ ਵੱਜਦੀ ਆ, ਸਹੀ ਪੈਂਦੀ ਆ। ਰੱਬ ਰਾਖਾ।